ਆ ਘੜੀ ਪ੍ਰਾਪਤ ਹੁੰਦੀ ਜਿੱਥੇ ਆਪਾਂ ਬੈਠੇ ਹਾਂ। ਜਨਮ ਤੋਂ ਲੈ ਕੇ ਤੇ ਮੌਤ ਦੇ ਵਿਚਕਾਰਲਾ ਸਮਾਂ ਜਿਹੜਾ, ਉਹਨੂੰ ਜ਼ਿੰਦਗੀ ਕਹਿੰਦੇ ਆ। ਜਿਹਨੇ ਵੀ ਜਨਮ ਲੈ ਲਿਆ, ਪਤਾ ਤਾਂ ਹੈ ਮ੍ਰਿਤੂ ਹੋਣੀ ਹੈ, ਚੋਰ ਦੀ ਵੀ ਹੋਣੀ, ਸਾਧ ਦੀ ਵੀ ਹੋਣੀ, ਨਿੰਦਕ ਦੀ ਵੀ ਹੋਣੀ ਹੈ, ਪਾਪੀ ਦੀ ਵੀ ਹੋਣੀ ਹੈ, ਪਰ ਇਹਦੇ ਵਿਚਕਾਰਲਾ ਜਿਹੜਾ ਸਮਾਂ ਹੈ ਉਹਨੂੰ ਜ਼ਿੰਦਗੀ ਕਹਿੰਦੇ, ਜ਼ਿੰਦਗੀ। ਤੇ ਜ਼ਿੰਦਗੀ ਜੀਣੀ ਕਿਵੇਂ ਹੈ, ਉਹ ਪੜ੍ਹਾਈ ਜਿਹੜੀ ਹੈ, ਉਹ ਵਿਦਿਆ ਜਿਹੜੀ ਹੈ, ਉਹ ਗਿਆਨ ਜਿਹੜਾ ਹੈ, ਉਹ ਸਾਡੇ ਗੁਰੂ ਸਾਹਿਬ ਜੀ ਨੇ ਸਾਨੂੰ ਇਕੱਤਰ ਕਰਕੇ ਇੱਕ ਥਾਲ ਭਰੇ ਹੋਣ ਪਦਾਰਥਾਂ ਦੇ, ਤੇ ਆਪਾਂ ਕਹੀਦਾ ਵੀ ਨਹੀਂ ਛਕਣਾ, ਆਖੋ ਸਤਨਾਮ। ਇਹ ਜਿਹੜਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਪਿਆਰ ਹੈ, ਜੇ ਮੈਂ ਗਲਤ ਨਾ ਹੋਵਾਂ, ਹਰ ਇੱਕ ਦੇ ਨਸੀਬਾਂ 'ਚ ਨਹੀਂ, ਆਖੋ ਸਤਨਾਮ। ਇਹ ਜਿੰਨੇ ਵੀ ਤੁਸੀਂ ਬੈਠੇ ਹੋ, ਹੈ ਤਾਂ ਸਾਰੇ ਉਹਦੇ ਬੰਦੇ, ਉਹਦੀ ਆਵਾਜ਼ ਆਉਂਦੀ, ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ। ਦੋ ਪੌੜੀਆਂ, ਦੋ ਪੰਕਤੀਆਂ ਤੇ ਗੁਰੂ ਦਾ ਗੋਝ ਹੈ। ਗਿਆਨੀ ਜਨ ਬੈਠੇ, ਗੁਰੂ ਕੇ ਰਾਗੀ ਬੈਠੇ। ਪਹਿਲੀ ਪੰਕਤੀ ਹੁਕਮ ਰਜ਼ਾਈ ਚੱਲਣਾ, ਇਹਦੇ ਤੇ ਜੀਵਨ ਲੰਘ ਜਾਂਦਾ, ਉਹਦਾ ਹੁਕਮ ਹੀ ਨਹੀਂ ਸਮਝ ਆਉਂਦਾ। ਦੂਸਰੀ ਪੌੜੀ ਹੈ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ, ਵੀ ਕਿਵੇਂ ਆਪਾਂ ਇਹ ਕੂੜ ਦੀ ਪਾਲ ਨੂੰ ਤੋੜ ਕੇ ਤੇ ਇਹਦੇ ਤੋਂ ਬਾਹਰ ਨਿਕਲਣਾ। ਉਹਦੇ ਵਾਸਤੇ ਫਿਰ ਮਹਾਰਾਜ ਨੇ, ਜਿਵੇਂ ਮੇਰੀਆਂ ਭੈਣਾਂ ਵੀਰ ਬੈਠੇ, ਉਹ ਛੋਟੇ ਬੱਚੇ ਨੂੰ ਸਕੂਲੇ ਐਡਮਿਸ਼ਨ ਕਰਾਈ ਦੀ, ਫਿਰ ਵਧੀਆ ਮਾਂ ਪਿਓ ਸਾਥ ਦੇ ਕੇ, ਫੀਸਾਂ ਦੇ ਕੇ, ਟਿਊਸ਼ਨ ਦੇ ਕੇ ਉਹਨੂੰ ਚੰਗਾ ਆਫੀਸਰ ਵੇਂਹਦਾ, ਆਖੋ ਸਤਨਾਮ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦਾਤਾਰ ਜੀ ਨੇ ਕਲਯੁਗ ਦੇ ਵਿੱਚ ਅਵਤਰਨ ਕੀਤਾ। ਚਾਰ ਯੁੱਗ ਹੋਏ ਨੇ ਤੇ ਕਲਯੁਗ ਦਾ ਜਿਹੜਾ ਸਮਾਂ ਚੱਲ ਰਿਹਾ ਹੈ, 550 ਸਾਲ ਮੇਰੇ ਮਹਿਬੂਬ ਨੂੰ ਆਇਆਂ ਹੋ ਗਿਆ, ਗਏ ਨਹੀਂ, ਆਖੋ ਸਤਨਾਮ ਸ੍ਰੀ। ਕਈ ਵਾਰੀ ਆਪਾਂ ਨੂੰ ਇਹ ਮਿਲੂਗਾ ਵੀ ਗੁਰੂ ਨਾਨਕ ਸਾਹਿਬ ਆਏ ਆ ਪਰ ਗਏ ਨਹੀਂ। ਇਹ ਸ਼ਬਦ ਕਿਤੇ ਨਹੀਂ ਮਿਲਦਾ ਵੀ ਉਹ ਕਿਤੇ ਗਏ ਹੋਣ। ਆਇਆਂ ਦਾ ਜ਼ਰੂਰ ਮਿਲਦਾ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਹਨੇਰੇ ਦੇ ਵਿੱਚ ਪਸਰੀ ਹੋਈ ਕਾਇਨਾਤ ਨੂੰ, ਹਨੇਰੇ ਵਿੱਚ ਡਿੱਗੀ ਹੋਈ ਲੁਕਾਈ ਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਚਿਰਾਗ ਬਾਲ ਕੇ ਗਿਆਨ ਦਾ, ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ, ਤੀਜੇ ਚੋਂ ਚੌਥਾ, ਪੰਜਵਾਂ, ਛੇਵਾਂ, ਸਾਰੀ ਸ੍ਰਿਸ਼ਟੀ ਤੇ ਮਹਾਰਾਜ ਨੇ ਉਹ ਚਿਰਾਗ ਵੰਡਿਆ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇੱਕ ਨਾਮ ਧਰਮ। ਸੋ ਮਹਾਰਾਜ ਜੀ ਦਾ ਪਿਆਰ ਮੰਨਣਾ, ਮੇਰਾ ਵਿਸ਼ਾ ਹੋਰ ਸੀ, ਪਰ ਮੈਂ ਬੈਠਿਆਂ ਬੈਠਿਆਂ ਅੰਦਰੋਂ ਇਹ ਚੀਜ਼ ਅਨੁਭਵ ਹੋਈ ਕਿ ਗੁਰਮੁਖਾਂ ਨੇ ਅੰਮ੍ਰਿਤ ਤੇ ਜ਼ੋਰ ਦਿੱਤਾ ਹੈ ਔਰ ਇਹ ਵਧੀਆ ਉਪਰਾਲਾ ਹੈ, ਪਰ ਮਾਫੀ ਪਹਿਲਾਂ ਮੰਗ ਲਾਂ। ਕਾਰਨ ਇਹ ਹੈ ਕਿ ਹੁਣ ਸਾਡੇ ਚੋਂ ਬਹੁਤਿਆਂ ਨੇ ਅੰਮ੍ਰਿਤ ਛਕਿਆ ਹੈ, ਪਰ ਉਹ ਅੰਮ੍ਰਿਤਧਾਰੀ ਨਹੀਂ। ਅੰਮ੍ਰਿਤ ਛਕਿਆ ਹੈ ਪਰ ਅੰਮ੍ਰਿਤਧਾਰੀ ਨਹੀਂ ਹੈਗੇ। ਤਾਂ ਕਰਕੇ ਕਿਸੇ ਵਿਦਵਾਨ ਨੇ ਇਹ ਵੀ ਕਹਿ ਦਿੱਤਾ, ਕਿਉਂਕਿ ਆਪਾਂ ਸਾਰਾ ਪਰਿਵਾਰ ਹੈ, ਆਪਾਂ ਨੂੰ ਸੂਈ ਧਾਗਾ ਦਿੱਤਾ ਮਾਲਕ ਨੇ ਵੀ ਜੋੜਿਓ ਤੋੜਿਓ ਨਾ, ਕਿਸੇ ਦਾ ਵੀ ਹਿਰਦਾ ਨਾ ਦੁਖਾਈਂ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਗੁਰਦੁਆਰਾ ਫੇਰ ਬਣਾ ਲਾਂਗੇ, ਕਿਸੇ ਦਾ ਟੁੱਟਿਆ ਹੋਇਆ ਦਿਲ ਨਹੀਂ ਜੁੜਦਾ। ਆਖੋ ਸਤਨਾਮ ਸ੍ਰੀ। ਇਸ ਕਰਕੇ ਜ਼ਿੰਦਗੀ 'ਚ ਚਾਹ ਕੇ ਵੀ ਕੋਈ ਟੁੱਟੇ ਨਾ। ਤੇ ਮੇਰੇ ਪਾਤਸ਼ਾਹ ਨੇ ਬਹੁਤ ਵੱਡਾ ਇਕੱਠ ਸ਼ਬਦਾਂ ਦਾ ਕਰਕੇ ਉਹਨੂੰ ਇੱਕ ਥਾਲ ਦੇ ਵਿੱਚ ਟਿਕਾਇਆ ਤੇ ਉਹਦਾ ਨਾਮ ਕੀ ਰੱਖਿਆ? ਆਗਿਆ ਭਈ, ਥੋੜ੍ਹਾ ਜਿਹਾ ਉੱਚੀ, ਆਗਿਆ ਭਈ ਤਵੀ ਚਲਾਇਓ, ਸਭ ਸਿੱਖਨ ਕੋ ਗੁਰੂ ਮਾਨਿਓ। ਸਿੱਖਣ ਕੋ। ਹੁਣ ਸਿੱਖ ਸ਼ਬਦ ਜਿਹੜਾ ਹੈ, ਹੁਣ ਕੋਈ ਹਿੰਦੂ ਵੀਰ ਹੋ ਸਕਦਾ, ਈਸਾਈ ਹੋ ਸਕਦਾ, ਜੈਨੀ, ਬੋਧੀ, ਉਹ ਕਹਿਣਗੇ ਵੀ ਬਾਬਾ ਤੁਹਾਡਾ ਹੀ ਆ, ਵੀ ਤੁਸੀਂ ਇਕੱਲਿਆਂ ਰੱਖਿਆ। ਨਹੀਂ, ਗੁਰੂ ਨਾਨਕ ਸਾਡਾ ਇਕੱਲਿਆਂ ਦਾ ਨਹੀਂ, ਆਪ ਨਾਰਾਇਣ ਕਲਾ ਧਾਰ ਕੇ ਆਇਆ ਤੇ ਉਹ ਸਾਰਿਆਂ ਦਾ ਬਾਬਾ ਏ। ਇਹ ਜਿਹੜਾ ਸ਼ਬਦ ਨੋਟ ਕਰਿਓ, ਜਿੰਨਾ ਕੁ ਗੁਰੂ ਨੇ ਬੁੱਧ ਦਿੱਤੀ, ਸਭ ਸਿੱਖਨ ਕੋ। ਸਿੱਖ ਕੌਣ ਹੈ? ਪੱਗ ਵਾਲਾ, ਦਾੜ੍ਹੀ ਵਾਲਾ, ਕੁੜਤੇ ਪਜਾਮੇ ਵਾਲਾ। ਸਿੱਖ ਕਿਸੇ ਸਰੂਪ ਦਾ ਨਾਂ ਨਹੀਂ ਹੈ। ਸਿੱਖ ਉਹਨੂੰ ਕਿਹਾ ਗਿਆ ਜਿਹੜਾ ਸਿੱਖਣ ਵਾਸਤੇ ਤਿਆਰ ਹੈ। ਗੱਜ ਕੇ ਆਖੋ ਸਤਨਾਮ। ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ ਨਾ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼। ਤੇ ਜਦੋਂ ਚਾਰਿਆਂ ਨੂੰ ਆਵਾਜ਼ ਮਾਰ ਲਈ, ਪੰਜ ਸਰੋਵਰ ਬਣਾਤੇ ਮਹਾਰਾਜ ਸਾਹਿਬ ਜੀ ਨੇ। ਪਹਿਲਾ ਸੰਤੋਖ ਸਰ, ਕਹਿੰਦੇ ਜਿੰਨਾ ਚਿਰ ਤੇਰੇ 'ਚ ਸੰਤੋਖ ਨਹੀਂ ਆਉਂਦਾ ਨਾ, ਜਿੱਥੇ ਮਰਜ਼ੀ ਭੱਜ ਲਾ, ਤੂੰ ਰੋਂਦਾ ਹੀ ਰਹਿਣਾ। ਕਿੱਡਾ ਪਿਆਰ ਮਹਾਰਾਜ ਨੇ ਦਰਸਾਇਆ। ਪਹਿਲਾ ਸਰੋਵਰ ਕਿਹੜਾ ਜੀ? ਸੰਤੋਖ ਸਰ। ਤੇ ਬਾਣੀ 'ਚ ਤਿੰਨ ਵਸਤੂਆਂ ਦਾ ਜ਼ਿਕਰ ਆਉਂਦਾ, ਗਾਇਓ ਥੋੜ੍ਹਾ ਜਿਹਾ। ਥਾਲ ਵਿੱਚ ਤਿੰਨ, ਸਤ ਸੰਤੋਖ ਅੰਮ੍ਰਿਤ ਨਾਮ, ਜਿਸ ਕਾ ਸਭਸ ਜੇ ਕੋ ਖਾਵੈ, ਜੇ ਕੋ ਖਾਵੈ, ਜੇ ਕੋ ਖਾਵੈ, ਤਿਸ ਕਾ ਹੋਏ। ਮੈਂ ਦੋ ਤਿੰਨ ਵਾਰੀ ਰਿਪੀਟ ਪਤਾ ਕਿਉਂ ਕਰਾਇਆ? ਇੱਕ ਥੱਲੇ ਥਾਲ ਤਿਆਰ ਹੁੰਦਾ ਕਿਤੇ ਵੀ, ਦੋ ਚੀਜ਼ਾਂ, ਇੱਕ ਪੰਗਤ, ਇੱਕ ਸੰਗਤ। ਹੁਣ ਅਕਸਰ ਹੀ ਆਪਣੇ ਸਾਰੇ ਭੈਣ ਭਰਾ 90, 100 ਦੇ ਵਿੱਚੋਂ 70, 80 ਤੇ ਲੰਗਰ ਦੇ ਪ੍ਰੇਮੀ ਆ, ਹੋਲਾ ਮਹੱਲਾ ਆ ਰਿਹਾ ਹੁਣ। ਤੇ ਉਹਨਾਂ ਉਸ ਥਾਲ ਨੂੰ ਛਕਣਾ, ਗੇੜੀ ਜਿਹੀ ਕੱਢਣੀ ਤੇ ਚੂਰਨ ਵੀ ਨਾਲ। ਥੋੜ੍ਹੀ ਜਿਹੀ ਮਹਾਰਾਜ ਕਹਿੰਦੇ ਮਿਹਨਤ ਕਰ, ਪਹਿਲੇ ਪੰਗਤ ਪਾਛੇ ਇੱਧਰ ਵੀ ਇੱਕ ਥਾਲ ਤਿਆਰ ਕੀਤਾ ਚੰਦੋਆ ਸਾਹਿਬ ਦੇ ਥੱਲੇ। ਤੇ ਜਿੰਨੇ ਗੁਰਮੁਖੋ ਇਹਦੇ ਚੋਂ ਇੱਕ ਦੋ ਬੁਰਕੀਆਂ ਵੀ ਛਕ ਲੀਆਂ ਨਾ, ਛਕ ਕੇ ਪਚਾ ਲੀਆਂ, ਤਰ ਗਿਆ। ਸਮੁੰਦਰ ਹੈ, ਮਸਕੀਨ ਸਾਹਿਬ 72 ਘੰਟੇ ਕਥਾ ਕਰ ਗਏ ਇੱਕ ਓੰਕਾਰ ਤੇ, ਅੱਗੇ ਤੁਰ ਹੀ ਨਹੀਂ ਹੋਇਆ। ਕਹਿੰਦੇ ਸੰਗਤ ਜੀ ਮੇਰੀ ਸਮਰੱਥਾ ਮੁੱਕ ਗਈ, ਬਾਣੀ ਦਾ ਅਰਥ ਬੜਾ ਡੂੰਘਾ। ਮਾਫੀ ਦੇਣੀ, ਲਾਈਵ ਬਹੁਤ ਦੂਰ ਤੱਕ ਜਾਣਾ ਏ। ਸਾਡੇ ਬਾਬੇ ਨੇ ਇਦਾਂ ਦਾ ਤਿਆਰ ਕੀਤਾ ਜੀਵਨ, ਇਦਾਂ ਦਾ ਧਰਮ ਤਿਆਰ ਕੀਤਾ ਜਿਹਦਾ ਨਾਂ ਨਹੀਂ ਰੱਖਿਆ, ਜਿਹਨੂੰ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਆਖਿਆ ਸਗਲ ਧਰਮ ਮਹਿ ਸ੍ਰੇਸ਼ਟ ਧਰਮ। ਹੁਣ ਸਾਰੇ ਧਰਮ ਸਤਿਕਾਰਯੋਗ ਹੈ, ਕਿਹੜਾ ਕਿਸੇ ਦਾ ਧਰਮ ਮਾੜਾ? ਹਰ ਬੰਦਾ ਆਪਣੇ ਧਰਮ ਵਿੱਚ ਪਿਆਰ ਕਰਦਾ ਏ, ਆਪਣੇ ਧਰਮ ਨੂੰ ਅੱਗੇ ਤੋਰਦਾ ਏ। ਪਰ ਗੁਰੂ ਅਰਜਨ ਸਾਹਿਬ ਦੀਆਂ ਨਜ਼ਰਾਂ ਦੇ ਵਿੱਚ ਸਭ ਤੋਂ ਸ੍ਰੇਸ਼ਟ ਧਰਮ ਕਿਹੜਾ? ਧਿਆਨ ਦੇਣਾ ਪਲੀਜ਼ ਜੀ, ਧਿਆਨ ਦੇਣਾ। ਸਭ ਤੋਂ ਪਿਆਰਾ ਧਰਮ ਗੁਰਬਾਣੀ 'ਚ ਤੁਹਾਨੂੰ ਸੁਖਮਨੀ ਸਾਹਿਬ ਕੰਠ ਹੋਊਗਾ ਕਈ ਰੂਹਾਂ ਨੂੰ, ਖਾਸ ਕਰਕੇ ਮੇਰੀਆਂ ਭੈਣਾਂ ਨੂੰ। ਪਿਆਰ ਕਰਦੇ ਜਿਹੜੇ ਬਾਣੀ ਨੂੰ, ਇੱਕ ਪੰਕਤੀ ਵਿੱਚ ਮਹਾਰਾਜ ਸ਼ਬਦ ਅੰਦਰ ਕਹਿੰਦੇ ਸਗਲ ਧਰਮ ਮੈਂ, ਕਿਹੜਾ ਧਰਮ ਸਭ ਤੋਂ ਉੱਤੇ ਹੈ? ਹਰ ਕੋ ਨਾਮ ਜਪ। ਪਹਿਲਾਂ ਤੇ ਇੱਥੇ ਰੁਕੋ। ਆ ਜਿੰਨੇ ਵੀ ਆਪਾਂ ਬੈਠੇ ਮੇਰੇ ਸਮੇਤ, ਆਪੋ ਆਪਣੇ ਅੰਦਰ ਝਾਤੀ ਮਾਰਿਓ ਵੀ ਰੋਜ਼ ਦਾ ਕਿੰਨੇ ਘੰਟੇ ਸਿਮਰਨ ਆਪਣਾ।
ਕਿੰਨੇ ਘੰਟੇ ਬਹਿੰਦੇ ਜੇ, ਕਿੰਨੇ ਮਿੰਟ ਲਾਉਂਦੇ ਜੇ? ਆਪਾਂ ਸਾਰੇ ਜੁੜੇ ਹਾਂ, ਇਮਾਨਦਾਰੀ ਨਾਲ ਆਪੋ ਆਪਣੇ ਅੰਦਰ ਨਿਗਾਹ ਮਾਰਿਓ ਤੇ ਮੈਨੂੰ ਲੱਗਦਾ 15-10 ਨੂੰ ਛੱਡ ਕੇ ਬਾਕੀ ਮੇਰੇ ਵਰਗੇ ਹੀ ਆ। ਤੇ ਮਹਾਰਾਜ ਕੀ ਕਹਿੰਦੇ ਆ? ਗੱਲੀਂ ਜੋਗ ਨਾ। ਅੱਜ ਅਸਰ ਕਿਉਂ ਨਹੀਂ ਹੋ ਰਿਹਾ? ਪ੍ਰਚਾਰ 'ਚ ਕਮੀ ਨਹੀਂ, ਗ੍ਰੰਥਾਂ 'ਚ ਕਮੀ ਨਹੀਂ, ਪ੍ਰਬੰਧਕਾਂ 'ਚ ਕਮੀ ਨਹੀਂ, ਕਮੀ ਇਹ ਆ ਵੀ ਸਾਨੂੰ ਗੱਲਾਂ ਦਾ ਸਵਾਦ ਪੈ ਗਿਆ, ਚਸਕਾ ਪੈ ਗਿਆ। ਤੇ ਮਹਾਰਾਜ ਨੇ ਆਖਿਆ ਗੱਲੀਂ ਜੋਗ ਨਾ, ਗੱਲਾਂ ਨਾਲ ਕੁਛ ਨਹੀਂ ਹੋਣਾ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ। ਧਿਆਨ ਦੇਣਾ ਬੜਾ, ਤੁਸੀਂ ਟਿਕਾਊ ਬਣਾਇਆ, ਗੱਲ ਆਪਣੀ ਬਣ ਜਾਣੀ ਹੈ। ਕਈ ਵਾਰੀ ਨਾ ਬਚਨ ਨਹੀਂ ਉਤਰਦਾ ਤੇ ਮਹਾਰਾਜ ਤਰਸ ਕਰ ਜਾਂਦੇ, ਤੁਰ ਪਈ ਆਪਣੀ ਗੱਡੀ, ਗੁਰੂ ਸਾਹਿਬ ਧੱਕਾ ਲਾ ਦੇਣਾ। ਵੀ ਇਕੱਲਾ ਅੱਜ ਬੜੇ ਮਿਲਦੇ ਰੋਣ ਆਉਂਦਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਏ, ਕਕਾਰ ਪਾਏ ਆ, ਪਰ ਉਹਨਾਂ ਦੇ ਕਿਰਦਾਰ ਵਿੱਚੋਂ ਜਦੋਂ ਝਾਤੀ ਮਾਰੀ ਦੀ ਆ ਨਾ, ਅੱਖਾਂ 'ਚ ਪਾਣੀ ਭਰ ਜਾਂਦਾ। ਤਾਂ ਬਾਪੂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਨਾਲ ਇਹ ਵੀ ਰਹਿਤਨਾਮੇ 'ਚ ਲਿਖਿਆ ਸੀ, ਰਹਿਤ ਪਿਆਰੀ ਮੁਝ ਕੋ। ਇਹ ਸ਼ਬਦ ਨਾ ਭੁੱਲਿਓ ਕਦੇ, ਜਬ ਲਗ ਖਾਲਸਾ। ਨਿਆਰਾਪਣ ਸਾਡੇ ਚੋਂ ਗਵਾਚ ਗਿਆ ਤੇ ਇੱਕ ਰਹਿਤ ਗਵਾਚ ਗਈ ਆ। ਸਿੱਖੀ ਵੀ ਕਈ ਤਰ੍ਹਾਂ ਦੀ ਭਾਊ, ਆਪਾਂ ਸਿੱਧਾ ਕਿਸੇ ਦਾ ਨਾਂ ਨਹੀਂ, ਮੈਂ ਕਦੇ ਸਟੇਜ ਤੋਂ ਆਪਣੇ ਸਾਰੇ ਕਈ ਲੈ ਜਾਂਦੇ। ਸਿੱਖੀ ਕਈ ਤਰ੍ਹਾਂ ਦੀ ਅੱਜ ਹੋ ਗਈ। ਇੱਕ ਤੇ ਦੇਖਾ ਦੇਖੀ ਦੀ ਆ ਵੀ ਜੀ ਉਹਨੇ ਦਮਾਲਾ ਬੱਧਾ, ਦਸਤਾਰ, ਬੜੀ ਪਰਸਨੈਲਿਟੀ ਹੈ ਨਾ, ਇਹ ਬੜਾ ਸੋਹਣਾ ਲੱਗਦਾ ਤੇ ਮੈਂ ਵੀ, ਇਹਨੂੰ ਕਹਿੰਦੇ ਦੇਖਾ ਦੇਖੀ। ਦੂਸਰੀ ਸਿੱਖੀ ਧੰਦੇ ਦੀ, ਵੀ ਉਸ ਤਰ੍ਹਾਂ ਤੁਸੀਂ ਅਮਰੀਕਾ ਕੈਨੇਡਾ ਜਾਣਾ ਵਾ ਤੇ ਤੁਹਾਨੂੰ 60 ਲੱਖ ਦੇਣਾ ਪੈਣਾ, ਤੇ ਜੇ ਸਾਡੇ ਵਾਂਗੂ ਜਾਣਾ ਬਾਬਿਆਂ ਨਾਲ ਤੇ ਫਿਰ ਫ੍ਰੀ ਆ। ਕਈ ਬੰਦੇ ਇਸ ਕਰਕੇ ਵੀ ਮਾਫੀ ਦਿਓ, ਲਾਈਵ ਹੈ, ਬਹੁਤੇ ਕਹਿਣਗੇ ਬਾਬਾ ਜੀ ਸਾਡੇ ਬੱਚਿਆਂ ਨੂੰ ਨਾਲ ਰੱਖ ਲਓ। ਮੈਂ ਕਿਹਾ ਮੇਰੇ ਨਾਲ ਰੱਖਣਾ ਜੇ ਕਿ ਗੁਰੂ ਨਾਲ ਰੱਖਣਾ? ਕਾਰਨ ਕੀ? ਵੀ ਲੱਕੜ ਨਾਲ ਲੋਹਾ ਤਰ ਜੂਗਾ। ਬਹੁਤ ਹੀ ਮਾਫੀ ਚਾਹੁੰਦੇ, ਸਾਡੇ ਕੈਟਾਗਰੀ 'ਚ ਇਦਾਂ ਦੇ ਬੰਦੇ ਐ ਜਿਨ੍ਹਾਂ ਨੇ ਸਿਰਫ ਤੇ ਸਿਰਫ ਬਾਣਾ ਪਾਇਆ, ਕੀਰਤਨ ਕਥਾ ਸਿੱਖਿਆ ਵੀ ਸੌਖਾ ਆਉਣ ਜਾਣ ਬਣ ਜੇ ਤੇ ਪੈਸੇ ਚਾਰ, ਇਹਨੂੰ ਕਹਿੰਦੇ ਧੰਦੇ ਦੀ ਸਿੱਖੀ। ਤੀਸਰੀ ਹਿਰਸ ਦੀ ਹੈ। ਦੋ ਸਿੱਖੀਆਂ ਬੜੀਆਂ ਮਹਿੰਗੀਆਂ ਤੇ ਬੇਸ਼ੁਮਾਰ ਹੈ, ਜਿਨ੍ਹਾਂ ਦੇ ਵਿੱਚੋਂ ਚੌਥੀ ਸਿੱਖੀ ਹੈ ਸਿਦਕ ਦੀ। ਸਿਦਕ ਜਿਨ੍ਹਾਂ ਨੇ ਰੱਖਿਆ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਜ਼ਿਕਰ ਆ ਜਾਂਦਾ ਹੈ ਜਦੋਂ ਅਰਦਾਸ ਸ਼ੁਰੂ ਹੁੰਦੀ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਬੰਦ ਬੰਦ, ਉੱਚੀ ਬੋਲਿਓ ਪਲੀਜ਼, ਬੰਦ ਬੰਦ ਖੋਪਰੀਆਂ ਚਰਖੜੀਆਂ ਤੇ ਆਰਿਆਂ ਨਾਲ ਪੁੱਠੀਆਂ ਖੱਲਾਂ, ਬੱਚਿਆਂ ਦੇ ਟੋਟੇ ਗਲਾਂ 'ਚ, ਪਰ ਤੇਰੀ ਸਿੱਖੀ ਨਹੀਂ ਨਾ ਛੱਡੀ। ਹੁਣ ਇੱਥੇ ਬੜੀ ਮਹਿੰਗੀ ਸਿੱਖੀ ਆ ਵੀ ਕਿੰਨਾ ਇਤਿਹਾਸ ਸਾਡਾ ਭਰਿਆ ਪਿਆ ਵੀ ਮਾਵਾਂ ਦੇ ਟੋਟੇ ਕਰ ਕਰਕੇ ਬੱਚੇ ਗਲਾਂ 'ਚ ਹਾਰ ਪਾਤੇ, ਪਰ ਜਿੱਦ ਕੀ ਫੜੀ ਸੀ, ਸਿਰ ਜਾਵੇ ਤੇ ਜਾਵੇ ਮੇਰਾ।